ਸਾਡੇ ਕੋਲੇ ਨਵੇਂ ਦਸਤਾਵੇਜ਼ ਤਿਆਰ ਹੋਏ ਨੇ, ਲੂੰ ਕੰਡੇ ਖੜੇ ਕਰਨ ਵਾਲੇ ਨੇ। ਸੋਚ ਹੀ ਨਹੀਂ ਸਕਦੇ ਆਪਾਂ ਕਿ ਇੰਨੇ ਵੀ ਕੋਈ ਬੰਦੇ ਗਿਰ ਸਕਦੇ ਆ ਕਿ ਆਪਦੇ ਗੁਰੂ ਨੂੰ ਗਲੀਆਂ ਤੇ ਰੋਲਣ ਵਾਸਤੇ ਤਿਆਰ ਹੋ ਜਾਣ ਜਾਂ ਵੋਟਾਂ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹੋ ਜਾਣ। ਹੁਣ ਉਹ ਪਹਿਲਾਂ ਵਾਲੇ ਵੀ, ਦੂਜਾ ਜਿਹੜਾ ਗਰੁੱਪ ਹੈ, ਉਹ ਵੀ ਕਹਿੰਦੇ ਆ ਸਾਡੀ ਗਲਤੀ ਹੋ ਗਈ, ਸਾਥੋਂ ਬੋਲਿਆ ਨਹੀਂ ਗਿਆ। 8 ਸਾਲ ਪਹਿਲਾਂ ਦੀ ਗੱਲ ਹੈ ਇਹ, ਬੋਲਿਆ ਨਹੀਂ ਗਿਆ, ਇਹਦਾ ਕੀ ਮਤਲਬ ਹੋ ਗਿਆ ਜੀ? ਮਾਫੀ ਭੁੱਲਾਂ ਦੀ ਹੁੰਦੀ ਹੈ, ਗੁਨਾਹਾਂ ਦੀ ਨਹੀਂ ਹੁੰਦੀ। ਗੁਨਾਹਾਂ ਦੀ ਸਜ਼ਾ ਹੁੰਦੀ ਹੈ। ਗੁਨਾਹ ਕੀਤੇ ਹੋਏ ਨੇ ਤੁਸੀਂ, ਗੁਨਾਹ। ਕਿ ਸਾਡੇ ਗੁਰੂ ਸਾਹਿਬ ਦੀ ਜੋ ਬੇਅਦਬੀ ਹੋਈ ਹੈ, ਗਲੀਆਂ ਚ ਰੋਲੀ ਹੈ ਬਾਣੀ, ਉਹਦਾ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ ਉਹਦੇ ਦੋਸ਼ੀਆਂ ਨੂੰ। ਹੁਣ ਕਰੀਏ ਕੀ? ਦੋਸ਼ੀਆਂ ਨੇ ਤਾਂ ਆਪ ਹੀ ਜਾਂਚ ਕੀਤੀ ਹੈ, ਲੋਕਾਂ ਨੇ ਤਾਂ ਸਜ਼ਾ ਦੇ ਰੱਖੀ ਹੈ ਨਾ ਪਹਿਲਾਂ ਹੀ। ਸੋ ਤਾਈਓ ਮੈਂ ਅੱਜ ਗੁਰੂ ਸਾਹਿਬ ਦੀ ਬਾਣੀ ਚੋਂ ਸ਼ੁਰੂ ਕੀਤਾ। ਤੇ ਹੁਣ ਅੱਜ ਇੱਕ ਨਵੀਂ ਸਕੀਮ ਹੈ, ਉਹ ਕਾਰਬਨ ਕ੍ਰੈਡਿਟ ਵਾਲੀ। ਸੈਂਟਰ ਨੇ ਪੈਸੇ ਦੇਣੇ ਆ, ਆਪਾਂ ਬੂਟੇ ਲਾਉਣੇ ਆ, ਤੇ ਆਪਾਂ ਨੂੰ 45 ਕਰੋੜ ਰੁਪਇਆ ਆ ਗਿਆ। 4 ਕਿਸ਼ਤਾਂ 'ਚ ਵੰਡਣਾ ਉਹ। ਅੱਜ ਵੰਡਿਆ 3686 ਕਿਸਾਨ। ਔਰ ਮੈਂ ਚਾਹੂੰਗਾ ਥੋੜਾ ਸੌਖਾ ਕਰ ਦਈਏ ਇਹਨੂੰ ਵੀ ਕਿਵੇਂ ਬੀਜਣਾ ਹੁੰਦਾ ਜੀ, ਕਿਹੜਾ ਬੂਟਾ ਲਾਉਣਾ ਹੁੰਦਾ ਜੀ। ਸ਼ਾਇਦ ਨਾ ਪਤਾ ਹੋਵੇ ਬਹੁਤਿਆਂ ਨੂੰ, ਤੁਹਾਡੇ 'ਚੋਂ ਵੀ ਨਹੀਂ ਪਤਾ ਹੋਣਾ। ਮੈਂ ਚਾਹੂੰਗਾ ਜਿਨ੍ਹਾਂ ਨੂੰ ਅੱਜ ਕੋਈ ਜਿਹੜੇ ਮਿਲੇ ਨੇ ਇਨਾਮ, ਉਹ ਜੇ ਕੋਈ ਦੱਸ ਸਕਦਾ ਹੈ, ਕਿਉਂਕਿ ਉਹ ਜੇ ਹਾਂ, ਅੱਛਾ ਜੀ, ਤੁਸੀਂ ਇਹ ਦੱਸੋ ਕਿ ਤੁਸੀਂ ਕਿੰਨੇ ਬੂਟੇ ਲਾਏ, ਕਿਹੜੇ ਬੂਟੇ ਲਾਏ, ਕਿੱਥੋਂ ਲਿਆਂਦੇ, ਤਾਂ ਕਿ ਤੁਹਾਨੂੰ ਇਸ ਵਕਤ ਬਹੁਤ ਲੋਕੀ ਦੇਖ ਰਹੇ ਆ ਪੂਰੇ ਟੀਵੀ ਤੇ, ਤੇ ਤੁਸੀਂ ਦੱਸ ਸਕਦੇ ਹੋ
ਜੀ। ਹੈਲੋ ਜੀ, ਰਾਈਟ। ਸਤਿ ਸ਼੍ਰੀ ਅਕਾਲ ਸਰ। ਸਭ ਤੋਂ ਪਹਿਲਾਂ ਆਪ ਜੀ ਦੀ ਸਰਪ੍ਰਸਤੀ ਚ ਪੰਜਾਬ ਸਰਕਾਰ ਦੇ ਇਸ ਉਪਰਾਲੇ ਲਈ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਜੀ, ਐਂਡ ਹੁਸ਼ਿਆਰਪੁਰ ਚ ਜੀ ਆਇਆਂ ਨੂੰ। ਸਰ, ਮੈਂ 16-17 ਦੇ ਵਿੱਚ, ਵੈਸੇ ਤੇ ਮੈਨੂੰ 20 ਕੁ ਸਾਲ ਹੋ ਗਏ ਜੀ ਪਲਾਂਟੇਸ਼ਨ ਕਰਦੇ, ਤੇ ਇਹ ਅੱਜ ਜਿਹੜਾ ਕਾਰਬਨ ਕ੍ਰੈਡਿਟ ਦੇ ਤੌਰ ਤੇ ਜਿਹੜੀ ਸਾਨੂੰ ਪੇਮੈਂਟਸ ਮਿਲੀਆਂ ਨੇ, ਇਹ 16-17 ਦੇ ਵਿੱਚ ਫੋਰੈਸਟ ਡਿਪਾਰਟਮੈਂਟ ਤੋਂ, ਹੈਲੋ, ਫੋਰੈਸਟ ਡਿਪਾਰਟਮੈਂਟ ਤੋਂ ਸਬਸਿਡਾਈਜ਼ ਬੂਟੇ ਲਏ ਸੀ ਜੀ, ਕਿਉਂਕਿ ਜਿਹੜੇ ਮਾਰਕੀਟ 'ਚ ਬੂਟੇ ਮਿਲਦੇ ਹੈਗੇ ਨੇ ਜੀ, ਉਹਦੀ ਕਾਸਟ ਤੇ ਜਿਹੜੀ ਫੋਰੈਸਟ ਡਿਪਾਰਟਮੈਂਟ ਦਿੰਦਾ ਆ, ਉਹਦੇ 'ਚ ਫਰਕ ਆ ਜੀ ਕਾਫੀ। ਉਹ ਅੱਧੋ ਅੱਧ ਤੋਂ ਵੀ ਘੱਟ ਮਿਲਦੇ ਨੇ ਜੀ। ਐਂਡ ਉਹਦੇ ਬਾਅਦ ਸਰ ਉਹਨਾਂ ਦੀ, ਸਰ ਮੈਂ ਅਰਾਊਂਡ 7,000 ਬੂਟਾ ਲਗਾਇਆ ਸੀ ਜੀ, ਮੈਂ ਤੇ ਮੇਰੇ ਪਰਿਵਾਰ ਦੇ ਜਿਹੜੇ ਮੇਰੇ।
ਕਿੰਨੇ ਕਿੰਨੇ ਬੂਟੇ ਲਾਏ ਸੀ, ਕਿੱਥੇ ਕਿੱਥੇ ਲਾਏ ਸੀ?
ਸਰ, ਇੱਥੇ ਹੁਸ਼ਿਆਰਪੁਰ ਦੇ ਵਿੱਚ ਪੁਰਹੀਰਾ ਜਗ੍ਹਾ ਹੈ ਜੀ, ਸੋ ਉੱਥੇ ਮੈਂ ਪਲਾਂਟੇਸ਼ਨ ਕੀਤੀ ਸੀ ਜੀ ਆਪਣੀ ਜ਼ਮੀਨ ਦੇ ਉੱਤੇ ਜੀ।
ਆਪਦੀ ਜ਼ਮੀਨ 'ਚ।
ਹਾਂਜੀ ਹਾਂਜੀ।
ਐਂਡ ਉਹ ਬੂਟਿਆਂ ਦੀ ਨਾ ਸਿਰਫ ਜੰਗਲਾਤ ਤੋਂ ਜਿਹੜੇ ਅਸੀਂ ਪਲਾਂਟਸ ਲਿੱਤੇ ਸੀ, ਉਹਦੇ ਬਾਅਦ ਉਹਨਾਂ ਨੇ ਉਹਦੀ ਟੈਕਨੀਕਲ ਨੋ how ਵੀ ਜੀ, ਉਹ ਵੀ ਸਾਨੂੰ ਪ੍ਰੋਵਾਈਡ ਕੀਤੀ ਸੀ ਜੀ, ਕਿ ਜੇ ਬੂਟੇ ਨੂੰ ਪਾਣੀ ਦੀ ਜ਼ਰੂਰਤ।
ਤੁਸੀਂ ਜੇ ਕਿਸੇ ਨੂੰ ਨਹੀਂ ਪਤਾ ਤਾਂ ਤੁਸੀਂ ਉਹਨੂੰ ਸੌਖੀ ਭਾਸ਼ਾ 'ਚ ਕੀ ਕਹਿ ਸਕਦੇ ਹੋ ਕਿ ਉਹ ਪਹਿਲਾਂ ਫੋਰੈਸਟ ਆਫਿਸ ਜਾਣ, ਉੱਥੋਂ ਨਰਸਰੀ 'ਚੋਂ ਬੂਟੇ ਲੈ ਲੈਣ ਤੇ ਉਹ ਬੂਟੇ ਲਾ ਲੈਣ ਤੇ ਨਾਲ ਨਾਲ ਫਸਲ ਵੀ ਬੀਜੀ ਜਾ ਸਕਦੀ ਹੈ।
ਜੀ। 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 ਬਿਲਕੁਲ ਸਰ, ਜਿਵੇਂ ਸਾਡੀ ਜਿਹੜੀ ਇੱਥੇ ਜ਼ਮੀਨ ਦੀ ਕਿਸਮ ਹੈ ਕੰਢੀ ਏਰੀਏ 'ਚ ਹੁਸ਼ਿਆਰਪੁਰ ਵਾਲੀ ਸਾਈਡ ਤੇ ਜੀ, ਇਹਦੀ ਜਿਹੜੀ ਜ਼ਮੀਨ ਦੀ ਕਿਸਮ ਆ ਸਰ, ਉਹ ਪਲਾਂਟੇਸ਼ਨ ਲਈ ਬਿਲਕੁਲ ਮਾਫਿਕ ਆ ਸਰ। ਉਹਦੇ 'ਚ ਸਫੇਦਾ ਜਾਂ ਪਪੂਲਰ, ਇਹ ਦੋ ਖਾਸ ਕਰ ਸਰ ਦੇਖਿਆ ਗਿਆ ਵੀ ਇਹ ਦੋ ਪਲਾਂਟਸ ਜਿਹੜੇ ਨੇ, ਇਹਦੀ ਪਲਾਂਟੇਸ਼ਨ ਸਰ ਇੱਥੇ ਜ਼ਿਆਦਾਤਰ ਕੀਤੀ ਜਾਂਦੀ ਹੈ ਜੀ। ਲੇਕਿਨ ਅਸੀਂ ਸਰ, ਹੁਣ ਮੈਂ ਇੱਥੇ ਬੈਠਾ ਸੀ ਤੇ ਕੁਝ ਡਿਸਕਸ਼ਨਸ ਹੋ ਰਹੀਆਂ ਸੀ ਕਿ ਇਹਦੀ ਡਾਈਵਰਸਿਫਿਕੇਸ਼ਨ ਲਈ ਵੀ ਸਰ ਫੋਰੈਸਟ ਡਿਪਾਰਟਮੈਂਟ ਸਾਨੂੰ ਪ੍ਰੋਤਸਾਹਿਤ ਕਰ ਸਕਦਾ ਹੈ ਜੀ, ਕਿ ਇਸ ਤੋਂ ਇਲਾਵਾ ਵੀ ਕੋਈ ਪਲਾਂਟਸ ਜਿਹਦੀ ਕਮਰਸ਼ੀਅਲ ਵੈਲਿਊ ਵੀ ਹੋਏ ਕਿ ਉਹ ਵੀ ਲਗਾਏ ਜਾ ਸਕਣ ਤੇ ਉਹਦੇ ਨਾਲ ਵੀ ਸਰ ਜਿਹੜਾ ਜ਼ਿਮੀਂਦਾਰ ਆ ਜੀ, ਉਹਨੂੰ ਫਾਇਦਾ ਹੋ ਸਕਦਾ ਹੈ ਜੀ।
ਤੇ ਅਸੀਂ ਕੀ ਕੰਮ ਕਰਾਂਗੇ, ਤੁਸੀਂ ਬਾਅਦ ਦੇ ਵਿੱਚ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ ਮਿਲ ਲਿਓ।
ਜੀ।
ਜਿੰਨੇ ਵੀ ਤੁਸੀਂ ਲਾਭਪਾਤਰੀ ਹੋ, ਤੇ ਹੋ ਸਕਦਾ ਸਾਡੇ ਇਲਾਕੇ ਚੋਂ ਬਹੁਤ ਸਾਰੇ ਕਿਸਾਨ ਚਾਹੁੰਦੇ ਹੋਣ, ਤੁਹਾਨੂੰ ਮਿਲ ਕੇ ਜਾਣਗੇ।
ਸਰ।
ਕਿਉਂਕਿ ਮਿਲ ਕੇ ਖੇਤ ਦੇਖ ਕੇ ਜੋ ਗੱਲ ਬਣਦੀ ਹੈ, ਉਹ ਮਾਈਕ ਤੇ ਨਹੀਂ ਬਣਨੀ।
ਜੀ।
ਤੇ ਅਸੀਂ ਤੁਹਾਡੇ ਕੋਲ ਭੇਜਾਂਗੇ, ਤੁਸੀਂ ਪਲੀਜ਼ ਜਿੰਨੇ ਵੱਧ ਤੋਂ ਵੱਧ ਬੰਦਿਆਂ ਨੂੰ ਗਾਈਡ ਕਰ ਸਕਦੇ ਹੋ, ਇਹ ਜ਼ਰੂਰ ਕਰਿਓ।
ਜੀ ਸਰ। ਜੀ ਆਇਆਂ ਨੂੰ ਸਰ। ਇੱਕ ਮੈਂ ਸਰ ਇਹਦੇ ਚ ਕਰਨਾ ਜੀ, ਅੱਜ ਜਿਹੜਾ ਕਾਰਬਨ ਕ੍ਰੈਡਿਟ ਆ ਸਰ, ਇਹਦੇ ਬਾਰੇ ਸ਼ਾਇਦ ਸਰ ਮੈਨੂੰ ਵੀ ਬਹੁਤ ਨੌਲੇਜ ਸ਼ਾਇਦ ਨਹੀਂ ਹੋਏਗਾ, ਪਰ ਮੈਨੂੰ ਜਿੰਨੀ ਕੋਈ ਜਾਣਕਾਰੀ ਹੈ ਜੀ ਕਿ ਸਾਡੇ ਕਿਸਾਨ ਵੀਰ ਜਿਹੜੇ ਨੇ ਕਿ ਇਹ ਕਾਰਬਨ ਕ੍ਰੈਡਿਟ ਹੈ ਕੀ ਜੀ, ਸਮਝ ਨਹੀਂ ਆਉਂਦੀ। So basically sir, in simple words ਇਹ ਹੈਗਾ ਹੈ ਕਿ ਆਪਣੇ ਵਰਲਡ ਵਾਈਡ ਜਿਹੜੀ ਇੰਡਸਟਰੀ ਹੈਗੀ ਹੈ ਜੀ, ਉਹ CO2 emissions ਕਰਦੀ ਹੈ ਜੀ। ਜਿਹੜੇ ਆਪਾਂ ਧੂੰਆਂ ਦੇਖਦੇ ਆ ਜੀ ਐਂਡ ਪਾਣੀ ਦੇ ਵਿੱਚ ਵੀ ਜਿਹੜੀ ਪੋਲਿਊਸ਼ਨ ਆ, ਉਹਦੇ ਨਾਲ ਇੱਕ ਇੰਬੈਲੈਂਸ ਕ੍ਰੀਏਟ ਹੋ ਰਿਹਾ ਜੀ ਸਾਡੇ ਪੂਰੇ ਪਲੈਨਟ ਤੇ। ਇਹ ਨਹੀਂ ਕਿ ਸਿਰਫ ਪੰਜਾਬ 'ਚ ਜਾਂ ਇੰਡੀਆ ਦੇ ਵਿੱਚ ਜਾਂ ਵਰਲਡ ਵਾਈਡ ਜੀ। ਉਸ ਬੈਲੈਂਸ ਨੂੰ ਕ੍ਰੀਏਟ ਕਰਨ ਲਈ ਕੁਦਰਤ ਨੇ ਸਾਨੂੰ ਸਰ ਇੱਕ ਬੜਾ ਨਾਯਾਬ ਤੋਹਫਾ ਦਿੱਤਾ ਹੈ ਜੀ ਕਿ ਉਹਦਾ ਬੈਲੈਂਸ ਜਿਹੜਾ ਇੰਬੈਲੈਂਸ ਕ੍ਰੀਏਟ ਹੋ ਰਿਹਾ ਹੈ ਸਾਡੇ ਇੰਡਸਟਰੀ ਕਰਕੇ। ਇੰਡਸਟਰੀ ਵੀ ਜ਼ਰੂਰੀ ਹੈ ਜੀ, ਉਹ ਬੰਦ ਨਹੀਂ ਹੋਣੀ, ਪ੍ਰੋਗਰੈਸ ਲਈ ਉਹ ਵੀ ਜ਼ਰੂਰੀ ਹੈ, ਲੇਕਿਨ ਜਿਹੜੀ ਪੋਲਿਊਸ਼ਨ ਆ ਜੀ, ਉਹ ਬਹੁਤ ਡਾਈਸੀ ਜਿਹਾ ਬਹੁਤ ਖਤਰਨਾਕ ਕਿਸਮ ਆ ਜੀ। ਸੋ ਉਹਨੂੰ ਘਟਾਉਣ ਲਈ ਨੇਚਰ ਨੇ ਇਹ ਪਲਾਂਟੇਸ਼ਨ ਦੇ ਥਰੂ ਸਰ, ਜਿਹੜੀ ਅਸੀਂ ਆਕਸੀਜਨ, ਕਾਰਬਨ ਡਾਈਆਕਸਾਈਡ ਅਸੀਂ ਆਮ ਦੇਖਦੇ ਹਾਂ ਜੀ ਵੀ ਇਨਹੇਲ ਕਰਦੇ ਹਾਂ ਜੀ ਅਸੀਂ ਆਕਸੀਜਨ ਆ ਜੀ, ਕਾਰਬਨ ਡਾਈਆਕਸਾਈਡ ਛੱਡਦੇ ਹਾਂ ਜੀ, ਉਹ ਪਲਾਂਟਸ ਜਿਹੜੇ ਨੇ ਜੀ ਉਹ ਸਾਡੇ ਤੋਂ ਲੈਂਦੇ ਨੇ।
ਜੀ ਜੀ
ਸੋ ਸਿਮਿਲਰ ਤਰੀਕੇ ਨਾਲ ਜਿਹੜੀ ਇਹ ਇੰਬੈਲੈਂਸ ਕ੍ਰੀਏਟ ਹੋ ਰਿਹਾ ਜੀ, ਉਹ ਇੰਡਸਟਰੀਜ਼ ਵਰਲਡ ਵਾਈਡ ਕੀ ਕਰਦੀਆਂ ਨੇ ਸਰ, ਉਹ ਉਹਨਾਂ ਨੂੰ ਇਹ ਬੈਲੈਂਸ ਬਣਾਉਣ ਲਈ ਇਹ ਕ੍ਰੈਡਿਟ ਕਾਰਬਨ ਜਿਹੜਾ ਜੀ ਇਹ ਬਾਏ ਕਰਦੀਆਂ ਨੇ ਜੀ। ਸੋ ਜਿਵੇਂ ਸਰਕਾਰਾਂ
ਨਹੀਂ ਨਹੀਂ, ਤੁਸੀਂ ਪਲੀਜ਼, ਤੁਹਾਡੇ ਕੋਲੇ ਭੇਜਾਂਗੇ ਅਸੀਂ।
ਸਰ।
ਡਿਪਟੀ ਕਮਿਸ਼ਨਰ ਨੂੰ ਵੀ ਮੈਂ ਕਹੂੰਗਾ ਕਿ ਜੇ ਉਹਨਾਂ ਕੋਲੇ ਆ ਗਏ ਤਾਂ ਉਹ ਤੁਹਾਡੇ ਕੋਲੇ ਖੇਤ ਭੇਜੀਏ ਤਾਂ ਕਿ ਤੁਸੀਂ ਵੱਧ ਤੋਂ ਵੱਧ ਹੋਰ ਲੋਕਾਂ ਨੂੰ ਵੀ ਦੱਸੋ ਦੇਖੋ, ਇੱਕ ਪਿੰਡ 'ਚ ਜੇ ਨੌਕਰੀ ਮਿਲ ਜੇ ਤਾਂ ਸਾਰਾ ਪਿੰਡ ਉਹਨਾਂ ਦੇ ਘਰੇ ਜਾਣ ਲੱਗ ਜਾਂਦਾ ਜੀ, ਕਿਹੜੀ ਕਿਤਾਬ ਪੜ੍ਹੀ ਸੀ, ਕਿਹੜਾ ਟੈਸਟ ਦਿੱਤਾ ਸੀ, ਸਾਡਾ ਮੁੰਡਾ ਵੀ ਸਾਡੀ ਕੁੜੀ ਵੀ ਉਹ ਪੜ੍ਹਨ ਨੂੰ ਤਿਆਰ ਹੈ।
ਜੀ। ਸਰ,
ਉਹ ਦੱਸਦੇ ਤਾਂ ਅੱਧੇ ਪਿੰਡ ਨੂੰ ਨੌਕਰੀਆਂ ਮਿਲ ਜਾਂਦੀਆਂ ਨੇ, ਕਿਉਂਕਿ ਇੱਕ ਦੂਜੇ ਤੋਂ ਗਿਆਨ ਦਾ ਆਦਾਨ ਪ੍ਰਦਾਨ ਹੋ ਜਾਂਦਾ। ਬਹੁਤ ਬਹੁਤ ਧੰਨਵਾਦ ਹੈ।
Thank you.
ਬਹੁਤ ਬਹੁਤ ਧੰਨਵਾਦ। ਸੋ ਇਹ ਬਹੁਤ ਜ਼ਰੂਰੀ ਹੈ ਕਿ ਆਪਾਂ ਇੱਕ ਦੂਜੇ ਤੋਂ ਸਿੱਖੀਏ, ਕਿਉਂਕਿ ਆਪਾਂ ਕਈ ਵਾਰੀ ਲਕੀਰ ਦੇ ਫਕੀਰ ਬਣੇ ਰਹਿੰਦੇ ਆ। ਯਾਰ ਮੈਂ ਤਾਂ ਝੋਨਾ ਹੀ ਲਾਉਣਾ ਹੈ, ਨਹੀਂ ਯਾਰ ਮੈਂ ਨਹੀਂ ਇਹ ਪੰਗਾ ਲੈਣਾ। ਸੋ ਜ਼ਰੂਰੀ ਨਹੀਂ ਕਿ ਆਪ ਤਜਰਬਾ ਕਰੋ, ਕਿਸੇ ਦੇ ਤਜਰਬੇ ਤੋਂ ਸਿੱਖਣਾ ਵੀ ਬਹੁਤ ਵੱਡੀ ਗੱਲ ਹੈ। ਸਿਆਣੇ ਕਹਿੰਦੇ ਆ, ਤਜਰਬਾ ਉਹ ਕੰਘਾ ਹੈ, ਤਜਰਬਾ ਉਹ ਕੰਘਾ ਹੈ ਜਿਹੜਾ ਬੰਦੇ ਨੂੰ ਉਸ ਵੇਲੇ ਮਿਲਦਾ ਜਦੋਂ ਬੰਦਾ ਗੰਜਾ ਹੋ ਜਾਂਦਾ, ਉਦੋਂ ਕੰਘੇ ਦੀ ਲੋੜ ਨਹੀਂ ਰਹਿੰਦੀ। ਇਸ ਕਰਕੇ ਸਿਆਣਾ ਬੰਦਾ ਉਹੀ ਹੈ ਜਿਹੜਾ ਦੂਜੇ ਦੇ ਤਜਰਬੇ ਨੂੰ ਵਰਤ ਕੇ ਕੰਘਾ ਉਦੋਂ ਲੈ ਲੇ ਜਦੋਂ ਉਹਦੇ ਕੋਲ ਵਾਲ ਹੋਣ। ਸੋ ਇਸ ਕਰਕੇ ਕਿਸੇ ਦਾ ਐਕਸਪੀਰੀਅੰਸ ਯੂਜ਼ ਕਰਨਾ, ਇਸਤੇਮਾਲ ਕਰਨਾ, ਚੰਗਾ ਤਜਰਬਾ, ਕਾਮਯਾਬ ਤਜਰਬਾ ਇਸਤੇਮਾਲ ਕਰਨਾ ਕੋਈ ਹਰਜ ਨਹੀਂ। ਸੋ ਮੈਂ ਇਸ ਗੱਲ ਲਈ ਵਧਾਈ ਵੀ ਦਿੰਦਾ ਸਾਰਿਆਂ ਨੂੰ ਕਿ ਤੁਸੀਂ ਇੰਨੀ ਭਾਰੀ ਗਿਣਤੀ 'ਚ ਇੱਥੇ ਆਏ ਹੋ, ਗਰਮੀ ਹੈ, ਪਰ ਨਾਲ ਨਾਲ ਇਹ ਵੀ ਦੱਸ ਦਿੰਦਾ ਕਿ ਇਸ ਤੋਂ ਪਹਿਲਾਂ ਕਦੇ ਆਉਣਾ ਜਾਣਾ ਮੰਤਰੀਆਂ ਦਾ ਤਾਂ ਚਲੋ ਫੇਰ ਵੀ ਹੋਣਾ, ਮੁੱਖ ਮੰਤਰੀ ਦਾ ਤਾਂ ਬਿਲਕੁਲ ਹੀ ਹੈ ਨਹੀਂ ਸੀਗਾ। ਮਤਲਬ ਮੈਨੂੰ ਅਫਸਰ ਤਾਂ ਚਲੋ ਜਾਂ ਸਿਕਿਉਰਿਟੀ ਵਾਲੇ ਤਾਂ ਉਹੀ ਨੇ ਨਾ ਜਿਹੜੇ ਪਹਿਲਾਂ ਸੀ, ਉਹ ਕਹਿੰਦੇ ਜੀ ਪਹਿਲਾਂ ਸਾਨੂੰ ਗੱਡੀਆਂ ਸਟਾਰਟ ਕਰਨੀਆਂ ਪੈਂਦੀਆਂ ਸੀ ਅੱਧਾ ਅੱਧਾ ਘੰਟਾ ਤਾਂ ਕਿ ਬੈਟਰੀ ਨਾ ਸੌਂ ਜੇ, ਕਿਉਂਕਿ ਕਿਹੜਾ ਕਿਤੇ ਜਾਂਦੇ ਸੀ ਜੀ, ਮਹੀਨਾ ਮਹੀਨਾ ਕਹਿੰਦਾ ਗੱਡੀਆਂ ਖੜੀ ਨੇ ਘਰੇ, ਗੱਡੀਆਂ ਸਟਾਰਟ ਕਰਕੇ ਫੇਰ ਬੰਦ ਕਰਕੇ ਫੇਰ ਅਸੀਂ ਵੀ ਕਹਿੰਦੇ ਬਹਿ ਜਾਂਦੇ ਸੀ। ਤੇ ਹੁਣ ਹਰ ਰੋਜ਼ ਗੱਡੀਆਂ ਨਿਕਲਦੀਆਂ ਨੇ ਪੰਜਾਬ 'ਚ ਕਿਤੇ ਨਾ ਕਿਤੇ ਜਾਂਦੇ। ਕੱਲ ਮੈਂ ਐਵੇਂ ਜਾਂਦਾ ਜਾਂਦਾ ਰਾਜਪੁਰੇ ਤਹਿਸੀਲ 'ਚ ਖੜ ਗਿਆ, ਤੁਸੀਂ ਦੇਖਿਆ ਹੋਣਾ। ਰਾਜਪੁਰੇ ਤਹਿਸੀਲ 'ਚ ਜਾ ਕੇ ਮੈਂ ਪੁੱਛਿਆ ਲੋਕਾਂ ਨੂੰ ਵੀ ਦੱਸੋ ਕੋਈ ਰਜਿਸਟਰੀ 'ਚ ਕੋਈ ਦਿੱਕਤ, ਕੋਈ ਵੱਧ ਪੈਸੇ ਘੱਟ ਮੰਗਦਾ, ਕੋਈ ਹੋਰ ਕਰਦਾ, ਜਾਂ ਕੋਈ ਬੁੱਧਵਾਰ ਵੀਰਵਾਰ ਕਹਿੰਦਾ। ਕਹਿੰਦੇ ਨਾ ਜੀ, ਤੁਸੀਂ ਵੀ ਦੱਸ ਦਿਓ। ਇੱਕ ਵਾਰੀ ਮੈਂ ਤੁਹਾਡੇ ਵੀ ਆਇਆ ਸੀ ਇੱਥੇ, ਹੈਨਾ। ਸੋ ਮੈਂ ਅੱਜ ਵੀ ਕਹਿਣਾ ਚਾਹੁੰਦਾ ਮੀਡੀਆ ਰਾਹੀਂ, ਜਿੰਨੇ ਪੰਜਾਬ 'ਚ ਸਰਕਾਰੀ ਦਫ਼ਤਰ ਨੇ, ਭਾਵੇਂ ਉਹ ਪਟਵਾਰਖਾਨੇ ਨੇ, ਤਹਿਸੀਲਾਂ ਨੇ, ਭਾਵੇਂ ਉਹ ਹਸਪਤਾਲ ਨੇ, ਸਕੂਲ ਨੇ, ਜਿੰਨੇ ਵੀ ਸਰਕਾਰੀ ਮੁਲਾਜ਼ਮ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਬਹੁਤ ਵੱਡੀਆਂ ਵੱਡੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਤੁਹਾਨੂੰ ਲੋਕਾਂ ਦੇ ਟੈਕਸ ਦੇ ਪੈਸੇ ਚੋਂ, ਤੁਸੀਂ ਤਨਦੇਹੀ ਨਾਲ ਫਰਜ਼ ਨਿਭਾਓ, ਲੋਕਾਂ ਦੇ ਕੰਮ ਨੂੰ ਆਪਣਾ ਕੰਮ ਸਮਝ ਕੇ ਕੰਮ ਕਰੋ, ਅਰਜੀ ਵਗਾ ਕੇ ਨਾ ਮਾਰਿਆ ਕਰੋ। ਤੁਸੀਂ ਸਗੋਂ ਇਹ ਕਹੋ ਕੋਈ ਗੱਲ ਨਹੀਂ ਬਜ਼ੁਰਗੋ, ਤੁਸੀਂ ਬੈਠੋ, ਇੱਕ ਅੱਧਾ ਕਾਗਜ਼ ਘੱਟ ਹੈ ਮੈਂ ਕਰਾਉਣਾ ਪੂਰਾ। ਉਹਦੇ ਨਾਲ ਬਜ਼ੁਰਗ ਜਿਹੜੀਆਂ ਦੁਆਵਾਂ ਦੇਊਗਾ ਉਹਦੀ ਕੋਈ ਕੀਮਤ ਨਹੀਂ ਕਿਸੇ ਕਰੰਸੀ 'ਚ।
ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣੇ ਆਪਣੇ ਕੰਮ ਤਨਦੇਹੀ ਨਾਲ ਕਰੋ। ਮੇਰੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ, ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਸਕੂਲ 'ਚ ਆ ਜਾਂ, ਕਦੋਂ ਕਿਹੜੀ ਤਹਿਸੀਲ 'ਚ ਆ ਜਾਂ, ਕਦੋਂ ਕਿਹੜੇ ਦਫ਼ਤਰ 'ਚ ਆ ਜਾਂ। ਫਿਰ ਮੈਨੂੰ ਨਾ ਕਿਹੋ ਕਿ ਸਸਪੈਂਡ ਕਰਤਾ ਜੀ, ਐਂ ਹੋ ਗਿਆ ਜੀ, ਮੈਂ ਤਾਂ ਰੋਟੀ ਖਾਣ ਗਿਆ ਹੋਇਆ ਸੀ ਜੀ, ਮੇਰੀ ਭੂਆ ਦੇ ਮੁੰਡੇ ਦਾ ਵਿਆਹ ਸੀ ਜੀ। ਇਹ ਬਹਾਨੇ ਚੱਲਣੇ ਨਹੀਂ ਹੈਗੇ ਹੁਣ, ਬਹੁਤ ਹੋ ਗਿਆ ਹੁਣ। ਸੋ ਖੱਜਲ ਖੁਆਰੀਆਂ ਆਮ ਲੋਕਾਂ ਦੀਆਂ ਬਰਦਾਸ਼ਤ ਨਹੀਂ ਹੋਣਗੀਆਂ। ਸਰਕਾਰ ਤੁਹਾਡੇ ਦੁਆਰ ਨਾਂ ਦਾ ਪ੍ਰੋਗਰਾਮ ਚੱਲਦਾ ਹੈ, ਅਫਸਰ ਜਾਂਦੇ ਆ ਉੱਥੇ। ਜਲੰਧਰ ਹੁਣ ਤਾਂ ਤੁਹਾਨੂੰ ਹੋਰ ਵੀ ਸੌਖਾ ਹੋ ਗਿਆ, ਜਲੰਧਰ ਚ ਹਰ ਹਫਤੇ 2 ਦਿਨ ਬੈਠਿਆ ਕਰਾਂਗੇ। 2 ਦਿਨ ਮੈਂ ਲਾਏ ਆ, ਅਗਲੇ 2 ਦਿਨ ਦਾ ਅੱਜ ਜਾਂ ਕੱਲ੍ਹ ਚ ਅਨਾਉਂਸ ਕਰ ਦਾਂਗੇ। ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਹੀ ਨਹੀਂ, 40 ਕਿਲੋਮੀਟਰ ਜਲੰਧਰ, ਉੱਥੇ ਆ ਜਾ ਕਰੋ। 2 ਦਿਨ ਉੱਥੇ ਮੈਂ ਬੈਠੂੰਗਾ, ਕੋਈ ਕੰਮ ਹੈ ਸਿੱਧਾ ਮੇਰੇ ਕੋਲੇ ਆਓ ਤੁਸੀਂ। ਜਲੰਧਰ ਪਹਿਲਾਂ ਵੀ ਕਿਸੇ ਸਮੇਂ ਰਾਜਧਾਨੀ ਰਹੀ ਹੈ, ਉਦੋਂ ਬਾਅਦ ਹੁਸ਼ਿਆਰਪੁਰ ਰਹੀ ਹੈ। ਪੰਜਾਬ ਜਿਹੜਾ ਪੰਜਾਬ ਯੂਨੀਵਰਸਿਟੀ ਹੈ, ਪਹਿਲਾਂ ਹੁਸ਼ਿਆਰਪੁਰ ਹੁੰਦੀ ਸੀ ਲਾਹੌਰ ਤੋਂ, ਫੇਰ ਗਈ ਹੈ ਚੰਡੀਗੜ੍ਹ। ਸੋ ਹੁਸ਼ਿਆਰਪੁਰ ਵੀ ਰਾਜਧਾਨੀ ਰਹੀ ਹੈ। ਪੜ੍ਹੇ ਲਿਖੇ ਲੋਕ ਆ ਦੁਆਬੇ ਦੇ, ਕੋਈ ਕਿਸੇ ਕਿਸਮ ਦਾ ਕੰਮ ਹੋਵੇ ਤੁਹਾਡੇ ਨੇੜੇ ਤੇ 40 ਕਿਲੋਮੀਟਰ ਤੇ ਜਲੰਧਰ 2 ਦਿਨ ਆਇਆ ਕਰਾਂਗੇ। ਚੰਡੀਗੜ੍ਹ ਆਉਣਾ ਚੰਡੀਗੜ੍ਹ ਆ ਜਾਓ, ਜਦੋਂ ਮਰਜ਼ੀ ਆ ਜਾਓ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਤਾਂ ਐਂ ਰਹਿਣਾ, ਐਂ ਰਹਿਣਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਪੰਜਾਬ 4 ਮਹੀਨਿਆਂ ਦੇ ਇਲੈਕਸ਼ਨ ਕੋਡ ਚੋਂ ਨਿਕਲਿਆ, 16 ਮਾਰਚ ਨੂੰ ਦੇਸ਼ ਦੀਆਂ ਚੋਣਾਂ ਦਾ ਕੋਡ ਲੱਗ ਗਿਆ ਸੀ 4 ਜੂਨ ਤੱਕ, 5 ਜੂਨ ਨੂੰ ਖੁੱਲਿਆ, 11 ਜੂਨ ਨੂੰ ਜਲੰਧਰ ਵਾਲਾ ਲੱਗ ਗਿਆ, ਫਿਰ 10 ਜੁਲਾਈ ਗਿਆ 13 ਜੁਲਾਈ ਤੱਕ। ਹੁਣ ਫਾਈਲਾਂ ਮੂਵ ਹੋਣ ਲੱਗੀਆਂ ਨੇ, ਜੋ ਵੀ ਹੁਸ਼ਿਆਰਪੁਰ ਵਾਸਤੇ ਮੈਂ ਪ੍ਰੋਜੈਕਟ ਵੀ ਬਹੁਤ ਸਾਰੇ ਸਾਈਨ ਕੀਤੇ ਨੇ, ਹੁਣ ਫਾਈਲਾਂ ਮੂਵ ਹੋਣ ਲੱਗੀਆਂ ਨੇ ਹੁਸ਼ਿਆਰਪੁਰ ਸ਼ਹਿਰ ਵਾਸਤੇ, ਸਫਾਈ ਵਾਸਤੇ, ਸੀਵਰੇਜ ਵਾਸਤੇ, ਆਲੇ ਦੁਆਲੇ ਦੇ ਪਿੰਡਾਂ ਵਾਸਤੇ, ਟੋਬਿਆਂ ਵਾਸਤੇ ਤੇ ਕੰਢੀ ਤੇ ਬੀਤ ਏਰੀਏ ਦੇ ਇਲਾਕੇ ਦੇ ਲੋਕਾਂ ਵਾਸਤੇ। ਕੋਈ ਖਜ਼ਾਨੇ 'ਚ ਕਮੀ ਨਹੀਂ, ਕੋਈ ਖਜ਼ਾਨਾ ਖਾਲੀ ਨਹੀਂ, ਤੁਸੀਂ ਹੋ ਖਜ਼ਾਨਾ ਭਰਨ ਵਾਲੇ ਹੋ, ਤੁਹਾਨੂੰ ਹੀ ਦੇਣਾ ਪੈਸਾ। ਸਰਕਾਰ ਕੋਲੇ ਪੈਸਾ ਪਬਲਿਕ ਕੋਲੋਂ ਹੀ ਆਉਂਦਾ, ਪਬਲਿਕ ਕੋਲ ਹੀ ਜਾਣਾ ਚਾਹੀਦਾ। ਇਸ ਤੋਂ ਪਹਿਲਾਂ ਲੋਕਾਂ ਤੋਂ ਤਾਂ ਲੈ ਲੈਂਦੇ ਸੀ, ਪਰ ਆਪਦੇ ਪੁੱਤ ਪੋਤਿਆਂ ਦੇ ਘਰ ਭਰਦੇ ਸੀ, ਉਹ ਹੁਣ ਕੰਮ ਬੰਦ ਹੋ ਗਿਆ। ਅੱਜ ਕੇਜਰੀਵਾਲ ਨੂੰ ਅੰਦਰ ਕੀਤਾ ਹੋਇਆ ਝੂਠਾ ਪਰਚਾ ਪਾ ਕੇ। ਚਲੋ ਕੇਜਰੀਵਾਲ ਨੂੰ ਤਾਂ ਅੰਦਰ ਕਰ ਲਓਗੇ, ਪਰ ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਜਿਹੜੇ ਕਰੋੜਾਂ ਕੇਜਰੀਵਾਲ ਦੀ ਸੋਚ ਵਰਗੇ ਲੋਕ ਪੈਦਾ ਹੋ ਗਏ ਦੇਸ਼ 'ਚ, ਉਹਨਾਂ ਦਾ ਕੀ ਕਰੋਗੇ ਫਿਰ? ਸੋ ਪਬਲਿਕ ਹੈ, ਲੋਕ ਨੇ।
ਜਦੋਂ ਤੁਸੀਂ ਜ਼ਿਆਦਾ ਤਾਨਾਸ਼ਾਹੀ ਕਰੋਗੇ ਲੋਕਾਂ ਤੇ, ਤਾਂ ਲੋਕਾਂ ਦਾ, ਦੇਖੋ, ਲੋਕ ਨੇ ਚੁੱਪ ਰਹਿਣ 5 ਸਾਲ, ਬੁੱਲ ਸਿਉਂ ਲੈਣ 10 ਸਾਲ, ਸੀਨੇ ਤੇ ਪੱਥਰ ਧਰ ਲੈਣ 15 ਸਾਲ, ਜਮੀ ਮਨ ਮਾਰ ਕੇ ਚੁੱਪ ਰਹਿ ਲੈਣ 20 ਸਾਲ। ਪਰ 20 ਸਾਲ ਬਾਅਦ ਫਿਰ ਜਦੋਂ ਲੋਕ ਉੱਠਦੇ ਨੇ ਨਾ, ਜਦੋਂ ਲੋਕ ਜਾਗਦੇ ਨੇ, ਫਿਰ ਕੱਲ ਦੇਖਿਆ ਹੀ ਹੋਣਾ ਬੰਗਲਾਦੇਸ਼ 'ਚ 20 ਸਾਲਾਂ ਬਾਅਦ ਉੱਠੇ ਨੇ।